ਸ਼ੁਰੂਆਤ ਸ਼ਬਦ ਦੀ ਕਰਦੇ ਨੇ ਬਾਬਾ ਨਾਮਦੇਵ ਜੀ ਰਾਗ ਗਾਉਣ ਦੇ ਅੰਦਰ। ਘਰ ਪਹਿਲੇ ਦੇ ਵਿੱਚ ਰਾਗੀ ਸਿੰਘਾਂ ਨੂੰ ਗਾਉਣ ਦੀ ਹਦਾਇਤ ਕੀਤੀ। ਸ਼ੁਰੂ ਵਿੱਚ ਮੰਗਲ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ ਹੈ, ਹਰ ਇੱਕ ਜਗ੍ਹਾ ਤੇ ਪਰਿਪੂਰਨ ਹੈ, ਉਹ ਸੱਚ ਹੈ, ਗੁਰੂ ਦੀ ਕਿਰਪਾ ਨਾਲ ਮਿਲ ਜਾਂਦਾ ਹੈ। ਸ਼ੁਰੂਆਤ ਕਰਦੇ ਨੇ ਅਸਮੇਧ ਜਗਨੇ। ਵੈਦਿਕ ਸਮੇਂ ਦੇ ਅੰਦਰ ਇਹ ਜਿਹੜਾ ਅਸਮੇਧ ਜੱਗ ਹੈ, ਇਹ ਕੀ ਹੈ? ਵੈਦਿਕ ਸਮੇਂ ਦੇ ਅੰਦਰ ਜੇ ਕਿਸੇ ਨੇ ਪੁੱਤਰ ਦੀ ਪ੍ਰਾਪਤੀ ਕਰਨੀ ਹੁੰਦੀ ਸੀ ਤਾਂ ਭਾਗਾਂ ਵਾਲਿਓ ਉਹ ਅਸਮੇਧ ਜੱਗ ਕਰਦਾ ਸੀ, ਜਾਂ ਆਪਣੇ ਆਪ ਨੂੰ ਵੱਡਾ ਰਾਜਾ ਅਖਵਾਉਣ ਦੇ ਲਈ ਘੋੜਾ ਸਜਾ ਘੋੜਾ ਸਜਾ ਕੇ ਛੱਡ ਦਿੰਦੇ ਸੀ। ਜਿਸ ਰਾਜ ਦੇ ਵਿੱਚੋਂ ਵੀ ਲੰਘਦਾ ਸੀ ਇਹ ਘੋੜਾ, ਉਹ ਜਾਂ ਤੇ ਫਿਰ ਲੜੇ ਜਾਂ ਈਨ ਮੰਨੇ। ਤੇ ਭਾਗਾਂ ਵਾਲਿਓ, ਇਸ ਤਰ੍ਹਾਂ ਜਦੋਂ ਘੋੜਾ ਇੱਕ ਸਾਲ ਫਿਰਦਾ ਰਹਿੰਦਾ ਸੀ, ਜਿਹੜੇ ਵੀ ਰਾਜ ਦੇ ਵਿੱਚੋਂ ਲੰਘਦਾ, ਉਹ ਰਾਜਾ ਵੱਡਾ ਅਖਵਾਉਣ ਦੇ ਲਈ ਉਸ ਨੂੰ ਆਪਣੀ ਈਨ ਮਨਾ ਲੈਂਦਾ ਸੀ, ਜਾਂ ਫਿਰ ਉਸ ਦੇ ਨਾਲ ਲੜਾਈ ਕਰਕੇ ਈਨ ਮਨਾ ਲੈਂਦਾ ਸੀ। ਤੇ ਭਾਗਾਂ ਵਾਲਿਓ, ਇੱਕ ਸਾਲ ਤੋਂ ਪਿੱਛੋਂ ਜਦੋਂ ਘੋੜਾ ਆਪਣੇ ਰਾਜ ਵਿੱਚ ਆਉਂਦਾ ਤਾਂ ਜੱਗ ਕੀਤਾ ਜਾਂਦਾ, ਬਹੁਤ ਭਾਰੀ ਜੱਗ ਕੀਤਾ ਜਾਂਦਾ, ਕਿਉਂਕਿ ਇੱਕ ਸਾਲ ਘੋੜੇ ਨੇ ਫਿਰਦਾ ਰਹਿਣਾ, ਕਿੰਨੇ ਰਾਜ ਉਸਨੇ ਆਪਣੇ ਅਧੀਨ ਕਰ ਲੈਣੇ ਨੇ। ਇਸ ਕਰਕੇ ਇਹ ਜਿਹੜਾ ਇਸ ਨੂੰ ਜਿਹੜਾ ਇੱਕ ਸਾਲ ਤੋਂ ਬਾਅਦ ਘੋੜਾ ਜਦੋਂ ਰਾਜ ਵਿੱਚ ਆਵੇ, ਜੋ ਜੱਗ ਕੀਤਾ ਜਾਂਦਾ ਸੀ, ਉਸ ਨੂੰ ਅਸਮੇਧ ਜੱਗ ਕਿਹਾ ਜਾਂਦਾ ਸੀ। ਤੇ ਇੱਥੋਂ ਵੀ ਇੱਥੋਂ ਤੱਕ ਵਰਣਨ ਹੈ ਵੇਦਾਂ ਗ੍ਰੰਥਾਂ ਦੇ ਅੰਦਰ ਕਿ ਜੇਕਰ ਸੌ ਅਸਮੇਧ ਜੱਗ ਕੀਤਾ ਜਾਏ ਤਾਂ ਇੰਦਰ ਦੇਵਤੇ ਦੀ ਪਦਵੀ ਮਿਲ ਜਾਂਦੀ ਸੀ। ਇੰਦਰ ਦੇਵਤਾ ਜਿਸ ਨੂੰ ਆਪਾਂ ਕਹਿੰਦੇ ਹਾਂ ਨਾ, ਇਸ ਦੀ ਪਦਵੀ ਮਿਲ ਜਾਂਦੀ ਸੀ ਉਸ ਵੇਲੇ ਜਿਹੜਾ ਸੌ ਅਸਮੇਧ ਜੱਗ ਕਰ ਦਿੰਦਾ ਸੀ। ਪਰ ਇੱਦਾਂ ਵੀ ਲਿਖਦੇ ਨੇ ਕਿ ਇੰਦਰ ਦੇਵਤਾ ਜਿਹੜਾ ਹੈ, ਇਹ ਇਸ ਕਿਸੇ ਦੇ ਕੀਤੇ ਅਸਮੇਧ ਜੱਗ ਦੇ ਰਸਤੇ ਦੇ ਵਿੱਚ ਰੁਕਾਵਟਾਂ ਵੀ ਬਣਦਾ ਸੀ। ਇਸ ਤਰ੍ਹਾਂ ਜੋ ਬਾਬਾ ਨਾਮਦੇਵ ਜੀ ਕਹਿਣਾ ਚਾਹੁੰਦੇ ਨੇ ਕਿ ਭਾਵੇਂ ਭਾਈ ਤੂੰ ਅਸਮੇਧ ਜੱਗ ਵੀ ਕਰਦਾ ਰਹਿ, ਪਰ ਪਰਮਾਤਮਾ ਦੇ ਨਾਮ ਦੇ ਬਰਾਬਰ ਦੀ ਕੋਈ ਚੀਜ਼ ਨਹੀਂ ਹੈ। ਹਰ ਕੇ ਨਾਮ ਸਮਸ਼ਿਰ ਕਿਛ ਨਾਹੇ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਕਿ ਜਿਹੜਾ ਗੁਰਮੁਖ ਪਿਆਰਾ ਹੈ।